ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਪਹਿਲੇ ਨੰਬਰ ਵਾਲੀ ਤਾਜੀ ਸੂਈ ਵੀ ਆ, ਦੂਜੀ ਗੱਭਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂਆ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਆ ਡਾਕਟਰ ਬਾਈ।
ਕਦੋਂ ਸੂਈ ਆ ਬਾਈ?
ਇਹ ਤਾਂ ਪਹਿਲੇ ਸੂਈ ਆ, ਮੰਨ ਲਾ ਬਾਰਾਂ ਇੱਕ ਵਜੇ ਡਾਕਟਰ।
ਬਾਰਾਂ ਇੱਕ ਵਜੇ। ਬੱਚਾ ਕੀ ਦੇਤਾ ਬਾਈ?
ਹਾਂ, ਵੱਛੀ ਦੇਤੀ ਬਾਈ, ਜਰਸੀ।
ਵੱਛੀ ਚੰਗੀ ਆ ਯਾਰ ਹਨਾ?
ਹਾਂ, ਜਰਸੀ ਆ ਬਾਈ, ਪਿਓਰ ਜਰਸੀ ਆ ਪੰਜਾਬ ਵਾਲੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਜਰਸੀ ਵੱਛੀ ਦਿੱਤੀ ਆ, ਵੱਛੀ ਬਹੁਤ ਚੰਗੀ ਆ, ਨਾੜੂਆ ਨੂੜੂਆ ਨਾਲ ਹੀ ਹੈ ਨਾ।
ਲੈ ਡਾਕਟਰ, ਜਿਹੜਾ ਲੈ ਕੇ ਜਾਓ ਦੋ ਨਗ ਲੈ ਕੇ ਜਾਓ, ਨਾਲੇ ਤਾਂ ਜਰਸੀ ਦਾ ਸ਼ੌਂਕ ਪੂਰਾ ਕਰੂਗਾ, ਨਾਲੇ ਗਾਂ ਡੱਬੀ ਲੈ ਕੇ ਜਾਊਗਾ।
ਹਾਂ ਸਹੀ। ਹੂੰ, ਨਾਲੇ ਐਚ ਐਫ ਵੈੜ ਲੈ ਜੂਗਾ ਹਨਾ।
ਹਾਂ,
ਦੋ ਬਰੀਡ ਬਾਈ ਕਹਿੰਦਾ ਲੈ ਕੇ ਜਾਊ ਬੰਦਾ, ਨਾਲੇ ਤਾਂ ਜਰਸੀ ਵੱਛੀ ਗਾਹਾਂ ਨੂੰ ਨਾਲ ਹੀ ਤਿਆਰ ਹੋ ਜਾਣੀ।
ਬਾਕੀ ਡਾਕਟਰ ਠੰਡੀ ਠੁੰਡੀ ਬਹੁਤ ਆ ਬਾਈ, ਐ ਨਹੀਂ ਇਹਨੂੰ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕਰਮ ਵਾਲੀ, ਪੂਰੀ ਠੰਡੀ ਸੀਲ ਆ, ਦੋਨੇ ਪੁੱਠੇ ਪਾਸੇ ਹੀ ਬਈ ਹੱਥ ਫੇਰੀ ਜਾਂਦਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਹਨਾ ਕਰਮ ਵਾਲੀ ਨੇ।
ਲੈ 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 ਲੈ, ਜਿੱਧਰ ਮਰਜੀ ਬਹਿ ਜਾ ਡਾਕਟਰ, ਇਹਨੂੰ ਕੋਈ ਨਹੀਂ। ਲੈ ਲੈ, ਹਾਂ
ਤੇ ਕਿੰਨਾ ਕੁ ਬੋਲਾ ਹੋਣੇ ਥੱਲੇ?
ਡਾਕਟਰ ਦਾ ਬੋਲਾ ਆਪਾਂ ਬਾਲਾ ਐਵੇਂ ਝੂਠ ਮਾਰਨ ਦਾ ਕੀ ਫਾਇਦਾ, ਸਾਢੇ ਪੰਜ ਕਿਲੋ ਬੋਲਾ ਕੱਢਿਆ, ਐਵੇਂ ਸੱਤ ਨਹੀਂ ਕੋਈ ਅੱਠ ਨਹੀਂ ਆ।
ਠੀਕ ਆ।
ਬੱਚਾ ਚੰਗਾ ਕੇ ਸਾਢੇ ਪੰਜ ਕਿਲੋ ਬੋਲਾ ਕੱਢਤਾ ਆਪਾਂ। ਹਾਂ,
ਹੂੰ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਠੰਡੀ ਬਈ ਜਿੰਨੀ ਕਹਿ ਲਓ ਬਰਫੀ ਆ, ਕਿਉਂ ਪੁੱਠੇ ਪਾਸੇ ਬਹਿ ਗਿਆ।
ਬਾਕੀ ਡਾਕਟਰ ਕੱਦ ਵਾਲੀ ਆ ਪੂਰੀ, ਕੱਦ ਵਜਨ ਵਾਲੀ ਆ, ਕੋਈ ਐ ਨਾ ਮੰਨੇ ਵੀ ਛੋਟੀ ਹੈਗੀ ਜਾਂ ਲੱਸੀ ਆ, ਪੂਰੀ ਵਜਨ ਵਾਲੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ।
ਹਾਂ, ਕੱਦ ਚੰਗਾ, ਰਾਜੀ ਆ, ਪ੍ਰਿੰਟ ਪ੍ਰਿੰਟ ਚੰਗਾ, ਥਣ ਲੇਵਾ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਫੇਸ ਵੀ ਕਰਮ ਵਾਲੀ ਦਾ ਬੜਾ ਪਿਆਰਾ ਹੈਗਾ।
ਆ ਜਾ ਬਈ।
ਫੇਸ ਦੇਖੋ ਬਈ, ਫੇਸ ਬੜਾ ਪਿਆਰਾ ਯਾਰ ਹਨਾ।
ਹਾਂ,
ਹੂੰ, ਬਾਕੀ ਕੱਦ ਵੱਡ ਚੰਗਾ, ਚੰਗੀ ਆ ਬੜ, ਥਣ ਲੇਵਾ ਚੰਗਾ, ਚੰਗੇ ਬੋਲੀ ਤੋਂ ਸਟਾਰਟ ਹੋਈ ਆ।
ਬਾਕੀ ਠੰਡੀ ਠੁੰਡੀ ਡਾਕਟਰ ਬਹੁਤ ਆ। ਲੈ ਇੱਥੇ ਛੱਡ ਕੇ ਵੱਛੀ ਥੱਲੇ ਵਿਹੜੇ ਦੇ ਵਿਚਾਲੇ ਹੀ ਬਹਿ ਜਾ।
ਹੂੰ, ਲੈ ਬਈ ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਵੀ ਛੱਡਤਾ ਬਾਈ ਨੇ।
ਲੈ ਲੈ ਲੈ
ਧਾਰਾਂ ਦੇਖੋ ਬਈ, ਕਿਆ ਬਾਤ ਆ, ਚੋਣ ਬੜਾ ਚੰਗਾ ਯਾਰ ਹਨਾ।
ਲੈ, ਚਵਾਈ ਦੇਖ ਡਾਕਟਰ, ਲੈ
ਹੂੰ, ਚਵਾਈ ਲੈ ਗੁੱਤੀਆਂ ਪੜਦੀ ਆ ਬਈ, ਚੋਣ ਬੜਾ ਚੰਗਾ।
ਕੋਈ ਮੂਹਰੋਂ ਨਹੀਂ ਰੱਸਾ ਫੜਿਆ ਡਾਕਟਰ ਆਪਾਂ। ਲੈ ਚਵਾਈ ਦੇਖ ਬਾਈ, ਲੈ।
ਹੂੰ, ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਯਾਰ ਹਨਾ।
ਹਾਂ,
ਲੈ ਮੌਜ ਨਾਲ ਖੜੀ ਆ, ਰੱਸਾ ਛੱਡਤਾ ਸੀ ਬਾਈ ਨੇ, ਹਿੱਲੀ ਕਰਮ ਵਾਲੀ ਭੋਰਾ ਨਹੀਂ ਬਾਈ।
ਬੱਚਾ ਵਜੇ ਭਲਾ ਲੈ ਡਾਕਟਰ ਤਾਂ ਜਵਾਕ ਬਹਿ ਕੇ ਦਿਖਾ ਦਿੰਦਾ ਇਹਨੂੰ, ਕੋਈ ਤਾਂ ਨਹੀਂ ਚੱਕਰ।
ਉਹ ਆਂਦੀ ਜਵਾਕ ਬਹਿ ਜੇ ਤਾਂ ਵੀ ਕੋਈ ਚੱਕਰ ਨਹੀਂਗਾ।
ਲੈ ਬੱਚਾ ਬਹਿ ਜੇ ਥੱਲੇ, ਲੈ ਲੈ ਬਸ ਪੁੱਤ।
ਲੈ ਬਾਈ ਛੋਟਾ ਜਵਾਕ ਚੋਈ ਚੱਲ, ਲੈ ਐਦੋਂ ਵੱਧ ਸੀਲ ਕੀ ਹੋਊ ਬਾਈ, ਕਿਆ ਬਾਤ ਆ। ਨਾਲੇ ਬੱਚੇ ਨੂੰ ਚਵਾਈ ਨਹੀਂ ਕਰਨੀ ਆਉਂਦੀ ਬਾਈ। ਠੀਕ ਆ, ਠੰਡੀ ਠੁੰਡੀ ਫੁੱਲ ਆ ਬਾਈ।
ਹਾਂ, ਬਾਕੀ ਕੱਦ ਵਜਨ ਵਾਲੀ ਆ ਡਾਕਟਰ, ਛੋਟੀ ਨਹੀਂ ਗੀ।
ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ ਮੁੱਲ ਦਾ ਐਡੀ ਬੈਠ ਦਾ ਕਰਨ ਨੂੰ ਅੱਸੀ ਕਰਾ ਲਾ, ਪਝੱਤਰ ਕਰਾ ਲਾ, ਠੀਕ ਆ, ਬਹੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ,
ਹੂੰ ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਬਹੱਤਰ ਹਜ਼ਾਰ ਦੀ ਬਹਿੜਾ ਜਿਹੜੀ ਆਪਾਂ ਦੇ ਦਿਆਂਗੇ ਬਾਈ।
ਦੇ ਦਾਂਗੇ। ਕੋਈ ਛੋਟੀ ਨਾ ਮੰਨੇ, ਕੋਈ ਲੱਸੀ ਨਾ ਮੰਨੇ ਡਾਕਟਰ, ਵਜਨ ਵਾਲੀ ਆ, ਪੂਰੀ ਵੱਡੀ ਕੱਦ ਵਾਲੀ ਵੱਛੀ ਹੈ।
ਹੂੰ, ਸਹੀ ਗੱਲ।
ਲੈ ਦੁਬਾਰੇ ਭਲਾ ਫੇਰ ਬਹਿ ਜਾ, ਇਹਨੂੰ ਕੋਈ ਨਹੀਂ ਕਰਮ ਵਾਲੀ ਨੂੰ।
ਹੂੰ, ਕੱਦ ਵਾਲੀ ਬਹਿੜਾ, ਆਰਡਰ ਆਰਡਰ ਬਹੁਤ ਚੰਗਾ।
ਲੈ ਲੈ ਆਪਾਂ ਉੱਥੇ ਧਾਰਾਂ ਮਾਰੀਆਂ, ਦੁਬਾਰੇ ਫੇਰ ਮਾਰ ਕੇ ਦਿਖਾ ਦਿੰਦਾ, ਪੁੱਠੇ ਪਾਸੇ ਬਹਿ ਕੇ ਮਾਰ ਦਿੰਦੇ ਆ।
ਸਹੀ ਗੱਲ, ਹਿੱਲੀ ਭੋਰਾ ਨਹੀਂ ਹਨਾ। ਹੂੰ, ਲੈ ਚੋਣ ਬੜਾ ਚੰਗਾ ਬਾਈ, ਕਿਆ ਬਾਤ ਹੈ, ਚਵਾਈ ਬਹੁਤ ਚੰਗੀ ਹੈ।
ਲੈ
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲੀ ਕਰਮ ਵਾਲੀ ਭੋਰਾ ਨਹੀਂ।
ਬਾਕੀ ਥਣ ਲੱਗਿਆ ਬੱਸੀ ਨੂੰ ਡਾਕਟਰ। ਲੈ ਲੈ ਲੈ,
ਲੈ ਥਣ ਥਣ ਬਹੁਤ ਚੰਗਾ, ਚਵਾਈ ਚੁਈ ਨੰਬਰ ਵਨ ਹੈਗੀ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਇਹ ਵੀ ਦੂਜੇ ਸੂੰਦੀ ਆ ਡਾਕਟਰ, ਇਹਦੇ ਬਸ ਪੰਜ ਚਾਰ ਦਿਨ ਹੀ ਆ ਡਾਕਟਰ। ਬਾਕੀ ਠੰਡੀ ਠੁੰਡੀ ਇਹ ਵੀ ਵੱਛੀ ਬਹੁਤ ਆ।
ਠੀਕ ਆ।
ਲੈ ਲੈ ਇਹਦਾ ਮਾਲਕਾਂ ਨੇ ਭਲੂਣ ਦਾ ਡਾਕਟਰ ਉੱਨੀ ਕਿਲੋ ਦੁੱਧ ਦੱਸਿਆ।
ਕੀ ਰਿਕਾਰਡ ਆ ਦੁੱਧ ਦਾ ਬਾਈ? ਹੂੰ ਠੀਕ ਆ ਬਾਈ। ਕੱਦ ਵੱਡ ਚੰਗਾ, ਲੇਵਾ ਦੇਖੋ ਬਾਈ, ਜਿੰਨਾ ਪੱਟ ਤੋਂ ਮੂੰਹ ਨੂੰ ਦਿਖਾਉਂਦੀ ਆ ਓਨਾ ਹੀ ਪਛਾਣ ਨੂੰ ਵਿਖਾਉਂਦੀ ਆ।
ਹਾਂ, ਐਤਕੀ ਵੀਹ ਕਿਲੋ ਦੀ ਉਮੀਦ ਆ ਵੀ ਦੇ ਦੂਗੀ। ਲੈ ਲੇਵਾ ਦਿਖਾ ਦੇ ਡਾਕਟਰ ਸਮਾਰ ਕੇ ਚੰਗੀ ਤਰ੍ਹਾਂ। ਲੈ ਲੇਵਾ ਦੇਖ।
ਮੈਂ ਕਹਿੰਦਾ ਕਿਆ ਬਾਤ ਆ, ਭਾਂਡਾ ਬਹੁਤ ਚੰਗਾ ਯਾਰ ਹਨਾ।
ਹਾਂ, ਬਾਕੀ ਠੰਡੀ ਠੁੰਡੀ ਡਾਕਟਰ ਬਹੁਤ ਆ। ਲੈ ਇਹ ਕੈਮਰੇ ਦਾ ਮੰਨੀ ਜਾਂਦੀ ਆ, ਨਹੀਂ ਇਹ ਤਾਂ ਕੁਝ ਨਹੀਂ ਕਹਿੰਦੀ, ਠੰਡੀ ਬਥੇਰੀ।
ਗਰਮੀਆਂ ਦਾ ਤੋਹਫਾ। ਹੂੰ ਸਹੀ ਗੱਲ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਉਹ, ਕੱਦ ਵਜਣ ਚੰਗਾ ਬਾਈ।
ਬਾਕੀ ਕੱਦ ਵਜਨ ਵਾਲੀ ਡਾਕਟਰ, ਕੋਈ ਛੋਟੀ ਨਹੀਂ ਕੋਈ ਲਿੱਸੀ ਨਹੀਂ, ਮੂੰਹ ਬਹੁਤ ਸੁਨੱਖਾ ਪਿਆ, ਭਲੂਣ ਕਹਿ ਕੇ ਵੇਚਦੇ, ਪਰ ਆਪਾਂ ਨੂੰ ਰੇਹ ਨਾ ਦੂਜਾ ਹੀ ਕਿਹਾ ਤੇ ਦੂਜੇ ਆਪਾਂ ਦੱਸਣਾ।
ਸਹੀ ਗੱਲ ਆ ਬਾਈ। ਹੂੰ ਫੇਸ ਬੜਾ ਪਿਆਰਾ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਬੜ ਦਾ ਕਮਾਲ ਦਾ, ਤੋਰਾ ਤਾਰਾ ਵੀ ਚੰਗਾ, ਲੇਵਾ ਕਮਾਲ ਆ।
ਲੇਵਾ ਦਿਖਾ ਡਾਕਟਰ ਮਗਰੋਂ ਬੱਚੀ ਦਾ। ਇਹ ਤਾਂ ਚਾਰ ਪੰਜ ਦਿਨ ਲੈਂਦੀ ਆ ਡਾਕਟਰ, ਲੇਵੇ ਨਾਲ ਤਾਂ ਅੜ ਜੂਗੀ ਬੱਚੀ, ਥੱਲੇ ਤੁਰਿਆ ਨਹੀਂ ਜਾਣਾ ਲੇਵੇ ਨਾਲ।
ਹੂੰ ਸਹੀ ਗੱਲ ਆ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਇੰਨਾ ਹੀ ਲੇਵਾ ਇਹਨੇ ਫੇਰ ਬਣਾ ਲੈਣਾ ਬਾਈ।
ਲੈ ਠੰਡੀ ਤਾਂ ਐਡੀ ਆ ਡਾਕਟਰ, ਲੈ ਲੈ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ।
ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਦਾ?
ਇਹਦਾ ਡਾਕਟਰ ਜਮਾ ਜਾਇਜ਼ ਜੀ ਪੈਂਹਠ ਹਜ਼ਾਰ ਰੁਪਇਆ, ਕੋਈ ਪਝੱਤਰ ਨਹੀਂ ਕੋਈ ਅੱਸੀ ਨਹੀਂ, ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂਗੇ
ਜਮਾ ਜਾਇਜ਼ ਮੁੱਲ ਆ ਬਾਈ, ਪੈਂਹਠ ਹਜ਼ਾਰ ਰੁਪਇਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਦਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਲੇਵਾ ਲੂਵਾ ਕਰਮ ਵਾਲੀ ਦੇ ਬਹੁਤ ਆ, ਹਜੇ ਦੱਸਦਾ ਬਾਈ।
ਡਾਕਟਰ। ਬਾਕੀ ਇਹਦਾ ਦੁੱਧ ਦਾ ਤਾਂ ਬਹੁਤ ਵਧੀਆ ਹੋਊਗਾ ਬਈ, ਇੱਕ ਪਾਸੇ ਅਗਲਾ ਦੋ ਲੱਖ ਵਾਲੀ ਮੱਝ ਲੈ ਲੈ, ਇੱਕ ਪਾਸੇ ਅੱਜ ਇਹ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ।
ਹੂੰ ਸਹੀ ਗੱਲ ਆ ਬਾਈ ਹਨਾ। ਤੇ ਜਮਾ ਇੱਕ ਬਰਾਬਰੀ ਆ, ਫੈਂਟ ਫੂੰਡ ਫੁੱਲ ਆਉਣੀ ਆ। ਥਣ ਦੇਖ, ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੀ ਵਿੱਤੀ ਦੇ ਥਣ, ਠੰਡੀ ਠੰਡੀ ਪੂਰੀ ਆ।
ਹਾਂ, ਲੇਵਾ ਦਿਖਾ ਦੇ, ਉਹਨਾਂ ਮਗਰੋਂ ਉਹਨਾਂ ਮੂਹਰੋਂ ਆ। ਬਾਕੀ ਠੰਡੀ ਠੁੰਡੀ ਹੈਗੀ, ਐ ਨਹੀਂ ਲੈ ਜਿਵੇਂ ਮਰਜ਼ੀ ਲੈ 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 ਜਿਵੇਂ ਮਰ ਹੱਥ ਮੇਰੀ ਚੱਲ ਲੈ, ਇਹਦੀ ਠੰਡੀ ਹੈ ਡਾਕਟਰ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ।
ਸਹੀ ਗੱਲ, ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਗਰਮ ਵਾਲੀ ਨੇ ਕੁਛ ਨਹੀਂ। ਵੱਡੀ ਗੱਲ ਮੁੱਲ ਜਾਇਜ਼ ਆ ਬਾਈ ਜਮਾ। ਹੂੰ ਕੋਈ ਚੱਕਰ ਨਹੀਂ। ਹੂੰ ਸਹੀ ਗੱਲ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।